ਮਾਇਆ ਨੂੰ ਕਿਵੇਂ ਕੰਟਰੋਲ ਕਰਨਾ, ਕਿਵੇਂ ਖਿੱਚਣਾ ਆ, ਕਿਵੇਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਰਾਜ ਭਾਗ ਲੈ ਸਕਦੇ ਹਾਂ, ਉਹਦਾ ਸਾਰਾ ਗਿਆਨ ਸ੍ਰੀ ਸਰਬਲੋਹ ਪ੍ਰਕਾਸ਼ ਦੇ ਵਿੱਚ ਆ। ਆਪਣੀਆਂ ਕਮਜ਼ੋਰੀਆਂ ਨਾਲ ਕਿਵੇਂ ਲੜਨਾ ਅਸੀਂ, ਇਹਨਾਂ ਨੂੰ ਕਿਵੇਂ ਢੇਰ ਕਰਨਾ, ਉਹ ਸ੍ਰੀ ਸਰਬਲੋਹ ਪ੍ਰਕਾਸ਼ ਦੇ ਵਿੱਚ ਆ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦਾ ਪ੍ਰਕਾਸ਼ ਇਸ ਧਰਤੀ ਤੇ ਹੋਇਆ। ਮਹਾਰਾਜ ਨੇ 13 13 ਤੋਲਿਆ, 13 13 ਗਾਇਆ, ਸਾਰਾ ਕੁਝ 13 ਦੇ ਵਿੱਚ ਰੱਖਿਆ। ਮਹਾਰਾਜ ਜਾਪ ਵੀ 13 13 ਦਾ ਕਰਦੇ ਸੀਗੇ। ਸੋ 13 ਦੀ ਬਹੁਤ ਮਹਾਨਤਾ ਆ ਸਿੱਖਾਂ ਦੀ ਦੁਨੀਆ ਦੇ ਵਿੱਚ, ਸਿੱਖਾਂ ਦੀ ਜ਼ਿੰਦਗੀ ਦੇ ਵਿੱਚ। ਦਸਾਂ ਪਾਤਸ਼ਾਹੀਆਂ ਦੀ ਜੋਤ, ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਸਾਡੇ 12ਵੇਂ ਰਤਨ ਨੇ ਸ੍ਰੀ ਦਸਮ ਗ੍ਰੰਥ ਜੀ ਤੇ 13ਵੇਂ ਨੇ ਸ੍ਰੀ ਸਰਬਲੋਹ ਪ੍ਰਕਾਸ਼। ਜਿੰਨਾ ਚਿਰ ਇਹ 13 ਦੀ ਖੇਡ ਪੂਰੀ ਨਹੀਂ ਹੁੰਦੀ, ਸਿੱਖ ਕਿਤੇ ਨਹੀਂ ਪਹੁੰਚ ਸਕਦੇ। 13 ਸਾਨੂੰ ਪੂਰੇ ਕਰਨੇ ਪੈਣਗੇ। ਇੱਥੋਂ ਤੱਕ ਕਿ ਸਾਡੇ ਜੋ ਗੁਰਬਾਣੀ ਦੇ ਨਾਲ ਸਿੱਖ ਵਾਸਤਾ ਰੱਖਦੇ ਨੇ, ਜਿਨ੍ਹਾਂ ਨੂੰ ਗਿਆਨ ਹੈਗਾ, ਜਿਨ੍ਹਾਂ ਨੇ ਸੰਥਿਆ ਲਈ ਹੋਈ ਆ, ਗੁਰਬਾਣੀ ਪੜ੍ਹਦੇ ਨੇ, ਉਹ ਬਖੂਬੀ ਜਾਣਦੇ ਨੇ ਕਿ ਵਾਹਿਗੁਰੂ ਮੰਤਰ ਆਲ ਓਵਰ ਵਰਲਡ ਜਿਹੜਾ ਸਿੱਖ ਸੰਗਤ ਜਾਪ ਕਰਦੀ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 13 ਵਾਰ ਦਰਜ ਆ। ਤੁਸੀਂ ਵੇਖੋ ਵੀ 13 ਦੀ ਕੀ ਮਹਾਨਤਾ ਸਾਡੀ ਜ਼ਿੰਦਗੀ ਦੇ ਵਿੱਚ। ਇਸ ਕਰਕੇ ਇਹਨਾਂ ਦਾ ਪ੍ਰਕਾਸ਼ ਹੋਣਾ ਜ਼ਰੂਰੀ ਹੈ। ਹਾਂ, ਇਹ ਗੱਲ ਅਸੀਂ ਮੰਨਦੇ ਹਾਂ ਵੀ ਥੋੜ੍ਹਾ ਬਹੁਤ ਗੁਰਬਾਣੀ ਦੇ ਨਾਲ ਛੇੜਛਾੜ ਕੀਤੀ ਗਈ ਹੈ ਸ਼੍ਰੀ ਦਸਮ ਗ੍ਰੰਥ ਦੇ ਵਿੱਚ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ।
ਕੀ ਤੁਹਾਨੂੰ ਲੱਗਦਾ ਵੀ ਛੇੜਛਾੜ ਹੋਈ ਹੋਈ ਹੈ?
ਵੀਰ ਜੀ, ਜੇ ਛੇੜਛਾੜ ਨਹੀਂ ਹੋਈ ਤਾਂ ਅੱਜ ਇਹ ਨਤੀਜੇ ਨਹੀਂ ਸੀ ਬੋਲਣੇ। ਅੱਜ ਸਿੱਖ ਬਹੁਤ ਜ਼ਿਆਦਾ ਮੈਂਟਲੀ, ਫਿਜ਼ੀਕਲੀ, ਸਪਿਰਚੁਅਲੀ ਡਾਊਨ ਹੋ ਚੁੱਕੇ ਨੇ। ਜਿਵੇਂ ਅਸੀਂ ਆਪਣੇ ਭੈਣ ਭਰਾਵਾਂ ਨੂੰ ਅਗਾਹ ਕਰ ਦਈਏ, ਨਵੀਂ ਜਿਹੜੀ ਪੀੜ੍ਹੀ ਆ, ਜਿਸ ਮਹਾਰਾਜ ਦੀ ਬੀੜ ਨੂੰ ਸਿੱਖ ਸੰਗਤ ਮੱਥਾ ਟੇਕਦੀ ਆ, ਜਾਣ ਕੇ ਹੈਰਾਨੀ ਹੋਏਗੀ ਕਿ ਪਹਿਲੇ ਸਮਿਆਂ ਦੇ ਵਿੱਚ ਜੇ ਇਸ ਤਰੀਕੇ ਦੇ ਨਾਲ ਕੋਈ ਗੁਰਬਾਣੀ ਲਿਖਦਾ ਸੀਗਾ ਤਾਂ ਉਹਨੂੰ ਬਹੁਤ ਵੱਡੀ ਸਜ਼ਾ ਲਾਈ ਜਾਂਦੀ ਸੀਗੀ, ਬਰਖਾਸਤ ਕੀਤਾ ਜਾਂਦਾ ਸੀ ਸਿੱਖੀ ਦੇ ਵਿੱਚੋਂ। ਜਿਵੇਂ ਹੁਣ ਪਦਛੇਦ ਸਰੂਪ ਆ, ਪਦਛੇਦ ਸਰੂਪ ਪਹਿਲੇ ਨਹੀਂ ਸੀ ਪ੍ਰਕਾਸ਼ ਹੁੰਦੇ। ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ ਪਦਛੇਦ ਸਰੂਪ ਕੀ ਹੁੰਦੇ ਨੇ, ਉਹਦੇ ਵਿੱਚ ਬਾਣੀ ਦੇ ਜਿਹੜੇ ਸ਼ਬਦ ਨੇ ਉਹ ਸੈਪਰੇਟ ਕੀਤੇ ਗਏ ਨੇ, ਉਹਦੇ ਵਿੱਚ ਸਪੇਸ ਆ। ਤੇ ਜਿਹੜੇ ਦੁਸ਼ਮਣ ਸੀਗੇ ਸਿੱਖੀ ਦੇ, ਉਹ ਚੰਗੀ ਤਰ੍ਹਾਂ ਇਹ ਜਾਣ ਚੁੱਕੇ ਸੀਗੇ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਬਾਣੀ ਲੜੀਵਾਰ ਹੁੰਦੀ ਸੀ।
ਅੱਜ ਕਿੰਨੇ ਲੋਕ ਪਰੇਸ਼ਾਨ ਨੇ, ਕਿੰਨੇ ਭੈਣ ਭਰਾ ਨੇ ਜੋ ਪੁੱਛਦੇ ਨੇ ਵੀ ਸਾਡਾ ਧਿਆਨ ਨਹੀਂ ਲੱਗਦਾ। ਧਿਆਨ ਨੂੰ ਘੜਨ ਦੀ ਜੋ ਕਲਾ ਆ, ਜੋ ਮਕੈਨੀਕਲ ਵੇ ਆ, ਉਹ ਲੜੀਵਾਰ ਗੁਰਬਾਣੀ ਕਰਦੀ ਹੈ। ਮੀਨਸ ਜਿਹੜੇ ਸ਼ਬਦ ਜਿਹੜੇ ਨੇ ਇੱਕੋ ਲੜੀ ਦੇ ਵਿੱਚ ਪਰੋਏ ਹੋਏ ਨੇ। ਸਾਡਾ ਧਿਆਨ ਵੀ ਉਹਨੇ ਕਰਨਾ, ਸਾਡਾ ਚਿੱਤ ਵੀ ਇੱਕ ਕਰਨਾ, ਸਾਡੀ ਸੋਚ ਵੀ ਇੱਕ ਕਰਨੀ ਹੈ। ਜਿਵੇਂ ਅੱਜ ਕੱਲ੍ਹ ਸਿੱਖ ਇੱਕ ਦੂਜੇ ਨਾਲ ਲੜੀ ਜਾਂਦੇ ਆ, ਸੋਚ ਨਹੀਂ ਰਲਦੀ। ਜਿਸ ਦਿਨ ਇਹ ਲੜੀਵਾਰ ਗੁਰਬਾਣੀ ਪੜ੍ਹਨਗੇ, ਇਹਨਾਂ ਦੀ ਸੋਚ ਇੱਕ ਹੋਵੇਗੀ, ਇੱਕ ਦੂਜੇ ਨੂੰ ਮੰਨਣਗੇ, ਇੱਕ ਦੂਜੇ ਦੀ ਗੱਲ ਵੀ ਸਹਾਰਨਗੇ, ਵਿਚਾਰਧਾਰਾ ਇੱਕ ਹੋਵੇਗੀ। ਸੋ ਇਹ ਕਮਜ਼ੋਰੀਆਂ ਨੇ। ਹੁਣ ਤੁਸੀਂ ਵੇਖੋ ਵੀ ਅੱਜ ਕੱਲ੍ਹ ਕਿੰਨੇ ਅਸੀਂ ਗੈਜਟਸ ਯੂਜ਼ ਕਰਦੇ ਹਾਂ। ਕੋਈ ਵੀ ਗੈਜਟ ਆ, ਤੁਸੀਂ ਉਸਨੂੰ ਡੀਅਸੈਂਬਲ ਕਰਦੇ ਹੋ, ਉਹਦਾ ਕੋਈ ਮੁੱਲ ਨਹੀਂ ਹੈਗਾ। ਭਾਵੇਂ 2 ਲੱਖ ਰੁਪਏ ਦਾ ਮੋਬਾਇਲ ਹੋਵੇ, ਤੁਸੀਂ ਉਸਦਾ ਪੁਰਜਾ ਪੁਰਜਾ ਕਰਦੇ ਹੋ, ਉਹਦੀ ਕੋਈ ਵੈਲਿਊ ਨਹੀਂ। ਇਸੇ ਤਰੀਕੇ ਦੇ ਨਾਲ ਸਾਡੇ ਅਥਾਹ ਸਮੁੰਦਰ ਦਾ ਜੋ ਗਿਆਨ ਆ, ਪਰਮਾਤਮਾ ਨੇ ਸਾਨੂੰ ਬਖਸ਼ਿਆ, ਗੁਰੂ ਗ੍ਰੰਥ ਸਾਹਿਬ ਜੀ, ਸਿੱਖਾਂ ਦੇ ਗੁਰੂ ਸਾਹਿਬਾਨ, ਉਹਨਾਂ ਦੀ ਬਾਣੀ ਬੰਦ ਬੰਦ ਕਰਤੀ ਇਹਨਾਂ ਨੇ। ਤਾਂ ਤੁਸੀਂ ਵੇਖੋ ਵੀ ਕੀ ਹਾਲਾਤ ਬਣ ਰਹੇ ਨੇ ਅੱਗੇ। ਹੁਣ ਜਿੰਨੀਆਂ ਵੀ ਗੁਰਬਾਣੀਆਂ ਜਾਂ ਨਿਤਨੇਮ ਦੇ ਵਿੱਚ ਐਡ ਕੀਤੀਆਂ ਹੋਈਆਂ ਨੇ, ਇਹ ਕਹਿ ਰਹੇ ਨੇ ਵੀ ਉਹ ਹੋਰ ਘਟਾ ਦਿਓ।
ਕੌਣ ਕਹਿ ਰਿਹਾ ਵੈਸੇ?
ਜਿੰਨੇ ਵੀ ਅੱਜ ਕੱਲ੍ਹ ਪ੍ਰਚਾਰਕ ਨੇ, ਅੱਜ ਕੱਲ੍ਹ ਇਹੀ ਨਾ ਲੱਗਾ ਹੋਇਆ ਵੀ ਨਹੀਂ ਜੀ, ਤੁਸੀਂ ਬਾਣੀ ਵੀ ਨਾ ਪੜ੍ਹੋ, ਤੁਸੀਂ ਨਿਤਨੇਮ ਵੀ ਨਾ ਕਰੋ, ਤੁਸੀਂ ਇਕੱਲਾ ਸਿਮਰਨ ਕਰ ਲਓ।
ਕਿਹਦੇ ਤੇ ਟਾਰਗੇਟ ਕਰ ਰਹੇ ਹੋ ਤੁਸੀਂ?
ਨਹੀਂ, ਕਿਸੇ ਨੂੰ ਟਾਰਗੇਟ ਕਰਨ ਦੀ ਗੱਲ ਨਹੀਂ ਵੀਰੇ, ਇਹ ਸੱਚਾਈ ਹੈ ਸਮਾਜ ਦੀ, ਜਿਸ ਹਿਸਾਬ ਦੇ ਨਾਲ ਇਹ ਚੱਲ ਰਿਹਾ ਵੀ ਇੰਨੀ ਜ਼ਿਆਦਾ ਢਿੱਲ, ਜੇ ਢਿੱਲ ਹੀ ਦੇਣੀ ਸੀ ਤੇ ਫਿਰ ਖੰਡੇ ਦੀ ਧਾਰ ਨਾਲੋਂ ਤਿੱਖਾ ਰਸਤਾ ਉਹ ਤੇ ਫਿਰ ਸਿੱਖੀ ਦੇ ਵਿੱਚ ਹੈ ਹੀ ਨਹੀਂ। ਜਦੋਂ ਅਸੂਲ ਹੀ ਖਤਮ ਹੋ ਗਏ ਤੇ ਫਿਰ ਸਿੱਖੀ ਕਾਹਦੀ? ਮਹਾਰਾਜ ਨੇ ਜੋ ਸਾਨੂੰ ਰਹਿਤ ਬਖਸ਼ੀ ਆ ਵੀ ਭਾਈ ਇੰਨੀ ਬਾਣੀਆਂ ਪੜ੍ਹਨੀਆਂ ਪੜ੍ਹਨੀਆਂ, ਇਹ ਸਾਡੀ ਖੁਰਾਕ ਆ। ਨਿਤਨੇਮ ਦੇ ਨਾਲ ਪੁਰਾਤਨ ਸਿੱਖ 5 ਗ੍ਰੰਥੀ 10 ਗ੍ਰੰਥੀ ਦਾ ਜਾਪ ਕਰਦੇ ਹੁੰਦੇ ਸੀ। ਆਮ ਤੋਂ ਆਮ ਸਿੱਖ ਵੀ ਸਿੱਖਣੀ ਆ, ਘੱਟੋ ਘੱਟ 10 ਪਾਠ ਸ਼੍ਰੀ ਜਪਜੀ ਸਾਹਿਬ ਦੇ ਕਰਨੇ ਕਰਨੇ, ਆਨੰਦ ਸਾਹਿਬ ਦੇ 5 ਪਾਠ ਕਰਨੇ ਕਰਨੇ, ਸੁਖਮਨੀ ਸਾਹਿਬ ਦੇ 2 ਪਾਠ ਕਰਨੇ ਕਰਨੇ, ਨਿੱਤ ਦੀ ਰੂਟੀਨ ਸੀ। ਬਾਣੀ ਵੀ ਕੰਠ ਹੁੰਦੀ ਸੀ। 2.5-3 ਘੰਟੇ ਆਮ ਸਿੱਖ ਦੀ ਰੂਟੀਨ ਹੁੰਦੀ ਸੀ ਸਿਮਰਨ ਕਰਨਾ। ਸਾਡੀ ਤੇ ਦੁਨੀਆ ਹੀ ਨਾਮ ਦੇ ਨਾਲ ਸ਼ੁਰੂਆਤ ਹੁੰਦੀ ਆ ਤੇ ਅੰਤ ਵੀ ਨਾਮ ਦੇ ਨਾਲ ਹੀ ਆ। ਸਿੱਖੀ ਤੇ ਹੈ ਹੀ ਰੂਹਾਨੀਅਤ। ਤੇ ਜਦੋਂ ਗੁਰਬਾਣੀ ਖਤਮ ਹੋ ਗਈ ਸਾਡੀ ਜ਼ਿੰਦਗੀ ਦੇ ਵਿੱਚ, ਤਾਂ ਸਾਡੇ ਪੱਲੇ ਕੀ ਆ? ਜੇ ਗੁਰੂ ਹੈ ਤਾਂ ਹੀ ਸਿੱਖ ਨੇ, ਜੇ ਗੁਰੂ ਨਹੀਂ ਤੇ ਸਿੱਖ ਵੀ ਨਹੀਂ। ਇਸ ਕਰਕੇ ਜੇ ਅੱਜ ਚਾਰੇ ਪਾਸੋਂ ਸਿੱਖ ਮਾਰ ਖਾਣ ਡੇ ਆ, ਪਰੇਸ਼ਾਨ ਆ, ਜੇ ਇਹ ਸੋਚ ਰਹੇ ਆ ਕਿ ਅਸੀਂ ਬਹੁਤ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ, ਨਹੀਂ, ਪੰਜਾਬ ਤੇ ਖਾਲੀ ਹੋ ਚੁੱਕਿਆ। ਇਹ ਤੇ ਵੀਰੇ ਬੜੀ ਕੌੜੀ ਗੱਲ ਇਹਨਾਂ ਨੂੰ ਲੱਗ ਜਾਣੀ, ਕਿਉਂਕਿ ਸੱਚ ਕੌੜਾ ਹੁੰਦਾ। ਇਹ ਤੇ ਧੋਬੀ ਦੇ ਕੁੱਤੇ ਵਾਲੀ ਕਹਾਵਤ ਢੁਕਦੀ ਆ ਅੱਜ ਦੇ ਸਮੇਂ ਜੋ ਪੰਜਾਬ ਦੇ ਹਾਲਾਤ ਬਣ ਰਹੇ ਆ ਕਿ ਅੱਜ ਦੇ ਸਮੇਂ ਜੋ ਹਾਲਾਤ ਬਣ ਰਹੇ ਆ ਵੀ ਨਾ ਸਿੱਖ ਪੰਜਾਬ ਦੇ ਰਹੇ ਤੇ ਬਾਹਰੋਂ ਵੀ ਧੱਕੇ ਪੈ ਰਹੇ ਆ। ਧੱਕੇ ਤੇ ਉਹਨੂੰ ਹੀ ਪੈਂਦੇ ਆ ਨਾ ਜਿਹੜਾ ਯਤੀਮ ਹੋਵੇ, ਜਿਹਦੇ ਸਿਰ ਤੇ ਮਾਂ ਪਿਓ ਦਾ ਹੱਥ ਨਾ ਹੋਵੇ। ਜਦੋਂ ਸਿੱਖਾਂ ਦੇ ਸਿਰ ਤੇ ਗੁਰੂ ਦਾ ਹੱਥ ਹੀ, ਫਿਰ ਸਿੱਖ ਕਾਹਦੇ? ਜੇ ਅੱਜ ਸਿੱਖ ਪਰੇਸ਼ਾਨ ਨੇ ਤਾਂ ਉਹ ਭਟਕ ਚੁੱਕੇ ਨੇ। ਤੇ ਇਹ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਪਹਿਲੇ ਹੀ ਕਹਿ ਚੁੱਕੇ ਸੀਗੇ ਵੀ ਸਿੱਖ ਸਿਰਫ ਰੌਲੇ ਦੇ ਨਾਮ ਦੇ ਹੋਣਗੇ, ਕਰਮ ਦੇ ਨਹੀਂ ਹੋਣਗੇ, ਧਰਮ ਦੇ ਨਹੀਂ ਹੋਣਗੇ। ਕਿਉਂਕਿ ਅੱਜ ਕੱਲ੍ਹ ਤੁਸੀਂ ਵੇਖੋ ਵੀ ਜੇ ਕਿਸੇ ਨੂੰ ਅਸੀਂ ਰਹਿਤ ਦੱਸੀਏ, ਕੋਡ ਆਫ ਕੰਡਕਟ ਦੱਸੀਏ, ਉਹ ਕਹਿੰਦੇ ਇਹ ਤੇ ਬਹੁਤ ਵੱਡੀ ਪਰੇਸ਼ਾਨੀ ਆ, ਬੰਦਸ਼ ਆ, ਸਾਨੂੰ ਤੇ ਆਜ਼ਾਦੀ ਚਾਹੀਦੀ ਆ। ਤੇ ਜੇ ਤੁਸੀਂ ਬ੍ਰੇਕਾਂ ਹੀ ਖੋਲ੍ਹਦੇ ਹੋ ਤਾਂ ਪੱਲੇ ਕੀ ਹੈ ਗੱਡੀ ਦੇ? ਸਰੀਰ ਇਹ ਗੱਡੀ ਹੈ, ਐਕਸੀਡੈਂਟ ਹੀ ਹੋਣਾ। ਸੋ ਇਸ ਕਰਕੇ ਹਰ ਇੰਸਟੀਟਿਊਸ਼ਨ ਦੇ ਆਪਣੇ ਅਸੂਲ ਹੈ, ਸਾਨੂੰ ਉਹ ਅਸੂਲ ਨਿਭਾਉਣੇ ਪੈਣਗੇ।
ਅੱਜ ਕੱਲ੍ਹ ਤਾਂ ਕਈ ਅਜਿਹੇ ਸਿੱਖ ਹੈਗੇ ਨੇ ਜਿਹੜੇ ਕਹਿੰਦੇ ਨੇ ਵੀ ਸਾਡੇ ਤੇ ਥੋਪਿਆ ਜਾ ਰਿਹਾ ਵਾ ਇਸ ਨੂੰ, ਅਸੂਲਾਂ ਨੂੰ, ਵੀ ਸਾਨੂੰ ਜਿਵੇਂ ਤੁਸੀਂ ਕਿਹਾ ਇੰਡੀਪੈਂਡੈਂਟ ਹੋਏ ਨੇ ਹੈ ਨਾ, ਅੱਜ ਕੱਲ੍ਹ ਨੌਜਵਾਨ ਮੁੰਡੇ ਕੁੜੀਆਂ ਨੇ ਜਿਹੜੇ ਇਸ ਨੂੰ ਮੰਨਦੇ ਨੇ, ਰੂਲਸ ਐਂਡ ਰੈਗੂਲੇਸ਼ਨਸ ਨੂੰ ਮੰਨਦੇ ਆ, ਉਹ ਤਾਂ ਕਹਿੰਦੇ ਪਾਰ ਨਿਕਲ ਗਏ, ਲੇਕਿਨ ਦੂਸਰੇ ਜਿਹੜੇ ਉਹ ਵਿੱਚ ਵਿਚਾਲੇ ਤੁਰੇ ਫਿਰਦੇ ਆ ਹਲੇ ਵੀ।
ਜਿਵੇਂ ਅਸੀਂ ਗੱਲ ਕੀਤੀ, ਕੋਈ ਵੀ ਇੰਸਟੀਟਿਊਸ਼ਨ ਆ, ਚਾਹੇ ਫੌਜ ਕਿਉਂ ਨਾ ਹੋਵੇ, ਜਿੰਨਾ ਚਿਰ ਉਹ ਅਸੂਲ ਦਾ ਪਹਿਰੇਦਾਰ ਆ ਓਨਾ ਚਿਰ ਉਹਦੀ ਇੱਜ਼ਤ ਮਾਣ ਆ, ਸਭ ਕੁਛ ਹੀ ਆ। ਜਿਸ ਦਿਨ ਉਹ ਅਸੂਲਾਂ ਤੋਂ ਭਟਕ ਗਿਆ, ਉਸ ਦਿਨ ਬਰਖਾਸਤ ਆ। ਸਿੱਖੀ ਜਿਹੜੀ ਆ ਇਹ ਖੰਡੇ ਦੇ ਨਾਲੋਂ ਤਿੱਖੀ ਆ, ਵਾਲ ਨਾਲੋਂ ਵੀ ਇਹਦਾ ਬਰੀਕ ਰਸਤਾ ਆ, ਤੇ ਸਾਨੂੰ ਉਸ ਰਸਤੇ ਉੱਤੇ, ਉਹਨਾਂ ਕਦਮਾਂ ਉੱਤੇ ਖਰੇ ਉਤਰਨਾ ਪਵੇਗਾ ਜੇ ਅਸੀਂ ਕੁਛ ਚਾਹੁੰਦੇ ਹਾਂ।